ਸਾਡੇ ਅੱਜ ਦੇ ਸੰਦੇਸ਼ ਦਾ ਸਿਰਲੇਖ ਹੈ ਅਨੰਤ ਪਰਮੇਸ਼ਵਰ। ਇਸ ਸੀਰੀਜ਼ ਵਿੱਚ ਅਸੀਂ ਬਾਈਬਲ ਦੇ ਅਨੁਸਾਰ ਯੀਸ਼ੂ ਕੌਣ ਹੈ, ਵਿਸ਼ੇਸ਼ ਰੂਪ ਨਾਲ ਨਵੇਂ ਨੇਮ ਤੋਂ ਅਸੀਂ ਗੱਲ ਕਰ ਰਹੇ ਹਾਂ, ਕਿਉਂਕਿ ਯੀਸ਼ੂ ਦੇ ਗਵਾਹਾਂ ਜਾਂ ਉਹਨਾਂ ਗਵਾਹਾਂ ਦੇ ਕਰੀਬੀ ਸਹਿਯੋਗੀਆਂ ਦੁਆਰਾ ਲਿਖਿਆ ਗਿਆ ਸੀ। ਅਸੀਂ ਇੱਕ ਵੱਡੇ ਧਾਰਮਿਕ ਧੋਖੇ ਦੇ ਸਮੇਂ ਵਿੱਚ ਰਹਿ ਰਹੇ ਹਾਂ ਅਤੇ ਯੀਸ਼ੂ ਕੌਣ ਹੈ, ਉਸ ਦੁਨੀਆ ਵਿੱਚ ਕਿਉਂ ਆਇਆ ਅਤੇ ਉਸ ਦੇ ਲੋਕਾਂ ਨੂੰ ਕਿਸ ਤਰ੍ਹਾਂ ਜੀਣਾ ਚਾਹੀਦਾ ਹੈ, ਸਾਡੇ ਆਸ-ਪਾਸ ਇਹਨਾਂ ਵਿਸ਼ਿਆਂ ਉੱਤੇ ਝੂਠੀਆਂ ਸਿੱਖਿਆਵਾਂ ਮੌਜੂਦ ਹਨ। ਯੀਸ਼ੂ ਨੇ ਚੇਤਾਵਨੀ ਦਿੱਤੀ ਸੀ ਕਿ ਉਸ ਦੇ ਦੂਸਰੇ ਆਗਮਨ ਤੋਂ ਪਹਿਲੇ ਅਜਿਹਾ ਹੀ ਹੋਵੇਗਾ। ਮੱਤੀ ਅਧਿਆਇ 24 ਆਇਤ 4 ਅਤੇ 5 ਅਤੇ 11 ਤੋਂ 23 ਅਤੇ 24। ਇਹ ਬਹੁਤ ਮਹੱਤਵਪੂਰਨ ਹੈ ਕਿ ਸਾਡੇ ਕੋਲ ਯੀਸ਼ੂ ਦੇ ਬਾਰੇ ਵਿੱਚ ਸਟੀਕ ਜਾਣਕਾਰੀ ਹੋਵੇ। ਉਹ ਕੌਣ ਹੈ, ਉਹ ਕਿਉਂ ਆਇਆ ਅਤੇ ਉਹ ਉਹਨਾਂ ਲੋਕਾਂ ਤੋਂ ਕੀ ਉਮੀਦ ਕਰਦਾ ਹੈ ਜੋ ਉਸ ਉੱਤੇ ਵਿਸ਼ਵਾਸ ਕਰਨ ਦਾ ਦਾਅਵਾ ਕਰਦੇ ਹਨ। ਇਹੀ ਕਾਰਨ ਹੈ ਕਿ ਅਸੀਂ ਨਵੇਂ ਨੇਮ ਦੇ ਲੇਖਕਾਂ ਨੂੰ ਪੜ੍ਹ ਰਹੇ ਹਾਂ, ਜੋ ਲੋਕ ਯੀਸ਼ੂ ਦੇ ਗਵਾਹ ਸਨ, ਜੋ ਲੋਕ ਯੀਸ਼ੂ ਦੇ ਨਾਲ ਚੱਲਦੇ ਅਤੇ ਉਸ ਨਾਲ ਗੱਲਾਂ ਕਰਦੇ ਸਨ। ਉਹਨਾਂ ਦਾ ਮੰਨਣਾ ਸੀ ਕਿ ਉਹ ਪੂਰੀ ਤਰ੍ਹਾਂ ਨਾਲ ਪਰਮੇਸ਼ਵਰ ਸੀ ਅਤੇ ਪੂਰੀ ਤਰ੍ਹਾਂ ਨਾਲ ਮਨੁੱਖ। ਉਹ ਪੂਰੀ ਤਰ੍ਹਾਂ ਨਾਲ ਪਰਮੇਸ਼ਵਰ ਹੁੰਦੇ ਹੋਏ ਵੀ ਇੱਕ ਮਨੁੱਖ ਬਣਿਆ। ਇਹਨਾਂ ਸੰਦੇਸ਼ਾਂ ਵਿੱਚ ਅਸੀਂ ਇਹ ਚਰਚਾ ਕੀਤੀ ਹੈ ਕਿ ਬਾਈਬਲ ਪ੍ਰਗਟ ਕਰਦੀ ਹੈ ਕਿ ਪਰਮੇਸ਼ਵਰ ਤ੍ਰਿ-ਇੱਕ ਹੈ, ਯਾਨੀ ਇੱਕ ਵਿੱਚ ਤਿੰਨ। ਵਾਸਤਵਿਕ ਸ਼ਬਦ ਤ੍ਰਿ-ਏਕਤਵ ਬਾਈਬਲ ਵਿੱਚ ਨਹੀਂ ਪਾਇਆ ਜਾਂਦਾ ਹੈ, ਲੇਕਿਨ ਸਿਧਾਂਤ ਇਸ ਦੀ ਸਿੱਖਿਆ ਦਿੰਦੇ ਹਨ। ਬਾਈਬਲ ਦੇ ਅਨੁਸਾਰ ਪਰਮੇਸ਼ਵਰ ਇੱਕ ਅਜਿਹਾ ਦਿਵਯ ਪ੍ਰਾਣੀ ਹੈ ਜੋ ਇੱਕ ਸਾਥ ਤਿੰਨ ਅਲੱਗ-ਅਲੱਗ ਰੂਪਾਂ ਵਿੱਚ ਪ੍ਰਗਟ ਹੁੰਦਾ ਹੈ, ਲੇਕਿਨ ਤਿੰਨੋਂ ਇੱਕ ਹੀ ਹਨ: ਪਰਮੇਸ਼ਵਰ ਪਿਤਾ, ਪੁੱਤਰ ਅਤੇ ਪਵਿੱਤਰ ਆਤਮਾ। ਇਹ ਰੂਪ ਇੱਕ ਦਿਵਯ ਸੁਭਾਅ ਨੂੰ ਸਹਿ-ਸੰਮਿਲਿਤ ਜਾਂ ਸਾਂਝਾ ਕਰਦੇ ਹਨ। ਪਿਤਾ ਪਰਮੇਸ਼ਵਰ ਹੈ, ਪੁੱਤਰ ਵੀ ਪਰਮੇਸ਼ਵਰ ਹੈ, ਪਵਿੱਤਰ ਆਤਮਾ ਸਮਸਤ ਪਰਮੇਸ਼ਵਰ ਹੈ। ਇਹ ਸਾਡੀ ਸਮਝ ਤੋਂ ਪਰੇ ਹੈ, ਕਿਉਂਕਿ ਅਸੀਂ ਇੱਕ ਅਨੰਤ, ਅਸੀਮ, ਜਿਸ ਦੀ ਕੋਈ ਸ਼ੁਰੂਆਤ ਜਾਂ ਅੰਤ ਨਹੀਂ ਹੈ, ਉਸ ਦੇ ਬਾਰੇ ਵਿੱਚ ਗੱਲ ਕਰ ਰਹੇ ਹਾਂ ਅਤੇ ਇਹ ਪਰਿਮਿਤ, ਸੀਮਿਤ ਪ੍ਰਾਣੀ ਹੈ। ਇਸੇ ਲਈ ਸਾਡੇ ਪਰਮੇਸ਼ਵਰ ਦੇ ਸੁਭਾਅ ਨੂੰ ਸਮਝਣ ਦੇ ਸਾਰੇ ਪ੍ਰਯਾਸ ਘੱਟ ਪੈ ਜਾਂਦੇ ਹਨ। ਅਸੀਂ ਕੇਵਲ ਉਹੀ ਸਵੀਕਾਰ ਕਰ ਸਕਦੇ ਹਾਂ ਜੋ ਬਾਈਬਲ ਪ੍ਰਗਟ ਕਰਦੀ ਹੈ ਅਤੇ ਪਰਮੇਸ਼ਵਰ ਦੇ ਆਸ਼ਚਰਯ ਵਿੱਚ ਆਨੰਦਿਤ ਹੋ ਸਕਦੇ ਹਾਂ। 2000 ਸਾਲ ਪਹਿਲੇ ਤ੍ਰਿਏਕਤਵ ਦੇ ਦੂਸਰੇ ਵਿਅਕਤੀ ਪਰਮੇਸ਼ਵਰ ਪੁੱਤਰ ਨੇ ਮਰੀਅਮ ਨਾਮ ਦੀ ਇੱਕ ਕੁਆਰੀ ਦੇ ਗਰਭ ਵਿੱਚ ਦੇਹ ਧਾਰਨ ਕੀਤਾ ਜਾਂ ਪੂਰਨ ਮਾਨਵ ਸਰੀਰ ਅਪਣਾਇਆ ਅਤੇ ਇਸ ਦੁਨੀਆ ਵਿੱਚ ਪੈਦਾ ਹੋਇਆ ਸੀ। ਲੂਕਾ ਅਧਿਆਇ 1 ਆਇਤ 31 ਅਤੇ 35। ਮਰੀਅਮ ਨੇ ਪਰਮੇਸ਼ਵਰ ਦੇ ਪੁੱਤਰ ਨੂੰ ਜਨਮ ਦਿੱਤਾ। ਜ਼ਿਆਦਾਤਰ ਮਸੀਹੀ ਜਾਣਦੇ ਹਨ ਕਿ ਯੀਸ਼ੂ ਪਰਮੇਸ਼ਵਰ ਦਾ ਪੁੱਤਰ ਹੈ, ਲੇਕਿਨ ਸੋਚਦੇ ਹਨ ਕਿ ਉਹ ਕਿਸੇ ਤਰ੍ਹਾਂ ਨਾਲ ਪਰਮੇਸ਼ਵਰ ਤੋਂ ਘੱਟ ਹੈ। ਹਾਲਾਂਕਿ ਯੀਸ਼ੂ ਦੇ ਗਵਾਹਾਂ ਦਾ ਮੰਨਣਾ ਸੀ ਕਿ ਯੀਸ਼ੂ ਪੂਰੀ ਤਰ੍ਹਾਂ ਨਾਲ ਪਰਮੇਸ਼ਵਰ ਸੀ, ਦੋ ਪ੍ਰਕਿਰਤਿਕ ਮਾਨਵ ਅਤੇ ਦਿਵਯ ਦੇ ਨਾਲ ਇੱਕ ਦਿਵਯ ਵਿਅਕਤੀ। ਫਿਲਿੱਪੀਓ ਅਧਿਆਇ 2 ਆਇਤ 6 ਅਤੇ 7। ਹਾਲ ਹੀ ਵਿੱਚ ਅਸੀਂ ਇਸ ਤੱਥ ਉੱਤੇ ਧਿਆਨ ਕੇਂਦਰਿਤ ਕੀਤਾ ਹੈ ਕਿ ਭਲੇ ਹੀ ਪਰਮੇਸ਼ਵਰ ਪੁੱਤਰ, ਤ੍ਰਿਏਕਤਵ ਦਾ ਦੂਸਰਾ ਵਿਅਕਤੀ, ਉਸਨੇ ਮਰੀਅਮ ਦੇ ਗਰਭ ਵਿੱਚ ਇੱਕ ਪੂਰਨ ਮਾਨਵ ਦੇਹ ਨੂੰ ਧਾਰਨ ਕੀਤਾ, ਫਿਰ ਵੀ ਉਹ ਉਹੀ ਰਿਹਾ ਜੋ ਉਹ ਸੀ, ਅਨੰਤ ਪਰਮੇਸ਼ਵਰ। ਪਰਮੇਸ਼ਵਰ ਦੇ ਪੁੱਤਰ ਦੇ ਸ਼ੀਰਸ਼ਕ ਦਾ ਅਰਥ ਇਹ ਨਹੀਂ ਹੈ ਕਿ ਯੀਸ਼ੂ ਪਿਤਾ ਤੋਂ ਘੱਟ ਹੈ। ਇਸ ਦਾ ਅਰਥ ਹੈ ਕਿ ਪ੍ਰਕਿਰਤੀ ਦੀ ਸਮਾਨਤਾ। ਯੀਸ਼ੂ ਪਰਮੇਸ਼ਵਰ ਦਾ ਪੁੱਤਰ ਹੈ ਕਿਉਂਕਿ ਉਹ ਪਰਮੇਸ਼ਵਰ ਹੈ ਅਤੇ ਪਰਮੇਸ਼ਵਰ ਦੇ ਗੁਣਾਂ ਨੂੰ ਧਾਰਨ ਕਰਦਾ ਹੈ।
ਹਾਲਾਂਕਿ ਯੀਸ਼ੂ ਪੂਰੀ ਤਰ੍ਹਾਂ ਨਾਲ ਮਨੁੱਖ ਬਣ ਗਿਆ, ਉਹ ਕਦੀ ਵੀ ਸਿਰਫ ਇੱਕ ਮਨੁੱਖ ਨਹੀਂ ਸੀ ਅਤੇ ਨਾ ਹੀ ਉਸ ਨੇ ਆਪਣੀ ਦਿਵਤਾ ਦੇ ਪ੍ਰਦਰਸ਼ਨ ਨੂੰ ਰੋਕਿਆ। ਯੀਸ਼ੂ ਪਰਮੇਸ਼ਵਰ ਮਨੁੱਖ, ਪੂਰੀ ਤਰ੍ਹਾਂ ਨਾਲ ਪਰਮੇਸ਼ਵਰ ਅਤੇ ਪੂਰੀ ਤਰ੍ਹਾਂ ਨਾਲ ਮਨੁੱਖ ਸੀ ਅਤੇ ਹੈ। ਯੀਸ਼ੂ ਨੇ ਜੋ ਕੁਝ ਵੀ ਕੀਤਾ, ਉਸ ਨੇ ਪਰਮੇਸ਼ਵਰ ਦੇ ਰੂਪ ਵਿੱਚ ਮਾਨਵ ਦੇਹ ਦੇ ਨਾਲ ਇੱਕ ਈਸ਼ਵਰੀ ਵਿਅਕਤੀ ਦੇ ਰੂਪ ਵਿੱਚ ਕੀਤਾ। ਇਹ ਦੇਹ ਧਾਰਨ ਦਾ ਰਹੱਸ ਹੈ। ਪਹਿਲਾ ਤਿਮੋਥਿਉਸ ਅਧਿਆਇ 3 ਆਇਤ 16। ਇਸ ਸੰਦੇਸ਼ ਵਿੱਚ ਅਸੀਂ ਇਸ ਤੱਥ ਤੋਂ ਗਵਾਹਾਂ ਦੀ ਗਵਾਹੀ ਨੂੰ ਦੇਖਣਾ ਜਾਰੀ ਰੱਖਾਂਗੇ ਕਿ ਯੀਸ਼ੂ ਤ੍ਰਿਏਕਤਵ ਦਾ ਦੂਸਰਾ ਵਿਅਕਤੀ, ਪੁੱਤਰ, ਅਨੰਤ ਪਰਮੇਸ਼ਵਰ ਹੈ ਅਤੇ ਸੀ ਅਤੇ ਹਮੇਸ਼ਾ ਰਹੇਗਾ। ਯੀਸ਼ੂ ਦੇ ਮੂਲ 12 ਪ੍ਰੇਰਿਤਾਂ ਵਿੱਚੋਂ ਇੱਕ ਯੂਹੰਨਾ ਨੇ ਉਸ ਸੁਸਮਾਚਾਰ ਨੂੰ ਲਿਖਿਆ ਜੋ ਯੀਸ਼ੂ ਦੇ ਬਾਰੇ ਵਿੱਚ ਸਾਫ਼ ਦ੍ਰਿਸ਼ਟੀ ਦਿੰਦਾ ਹੈ। ਯੂਹੰਨਾ ਨੇ ਕਿਹਾ ਕਿ ਉਸ ਨੇ ਆਪਣਾ ਦਸਤਾਵੇਜ਼ ਲਿਖਿਆ ਤਾਂ ਕਿ ਲੋਕ ਵਿਸ਼ਵਾਸ ਕਰ ਸਕਣ ਕਿ ਯੀਸ਼ੂ ਮਸੀਹ ਹੈ ਅਤੇ ਪਰਮੇਸ਼ਵਰ ਦਾ ਪੁੱਤਰ ਹੈ। ਯੂਹੰਨਾ ਅਧਿਆਇ 20 ਆਇਤ 30 ਅਤੇ 31। ਉਸ ਦੀ ਪੁਸਤਕ ਦੀਆਂ ਪਹਿਲੀਆਂ 18 ਆਇਤਾਂ ਨੂੰ ਪ੍ਰਸਤਾਵਨਾ ਜਾਂ ਪਰਿਚੈ ਦੇ ਰੂਪ ਵਿੱਚ ਜਾਣਿਆ ਜਾਂਦਾ ਹੈ। ਆਪਣੀ ਪ੍ਰਸਤਾਵਨਾ ਵਿੱਚ ਯੂਹੰਨਾ ਸਪਸ਼ਟ ਰੂਪ ਨਾਲ ਕਹਿੰਦਾ ਹੈ ਕਿ ਯੀਸ਼ੂ ਪਰਮੇਸ਼ਵਰ ਹੈ ਜੋ ਪਰਮੇਸ਼ਵਰ ਹੁੰਦੇ ਹੋਏ ਵੀ ਇੱਕ ਮਨੁੱਖ ਬਣਿਆ। ਆਪਣੀ ਪ੍ਰਸਤਾਵਨਾ ਵਿੱਚ ਯੂਹੰਨਾ ਯੀਸ਼ੂ ਨੂੰ ਵਚਨ ਕਹਿੰਦਾ ਹੈ। ਜਿਸ ਯੂਨਾਨੀ ਸ਼ਬਦ ਦਾ ਅਨੁਵਾਦ ਇੱਥੇ ਵਚਨ ਦੇ ਲਈ ਕੀਤਾ ਗਿਆ ਹੈ, ਉਹ ਸ਼ਬਦ ਲੋਗੋ ਹੈ। ਉਸ ਦਿਨ ਦੇ ਸ਼ਾਸਤਰੀ ਯੂਨਾਨੀ ਲੇਖਕਾਂ ਦੇ ਵਿੱਚ ਇਸ ਦਾ ਉਪਯੋਗ ਉਸ ਸਿਧਾਂਤ ਦਾ ਅਰਥ ਕਰਨ ਦੇ ਲਈ ਕੀਤਾ ਜਾਂਦਾ ਸੀ ਜੋ ਬ੍ਰਹਮੰਡ ਨੂੰ ਚਲਾਉਂਦਾ ਹੈ, ਅਤੇ ਇਹ ਮਾਨਵ ਜਾਤੀ ਦੇ ਲਈ ਪਰਮੇਸ਼ਵਰ ਦੇ ਆਪ ਦੇ ਪ੍ਰਕਾਸ਼ਨ ਦਾ ਉਲੇਖ ਕਰਨ ਦਾ ਇੱਕ ਆਮ ਜਿਹਾ ਤਰੀਕਾ ਸੀ। ਯੂਹੰਨਾ ਯੀਸ਼ੂ ਨੂੰ ਅਨੰਤ ਸ੍ਰਿਸ਼ਟੀਕਰਤਾ ਦੇ ਰੂਪ ਵਿੱਚ ਪਹਿਚਾਨਦਾ ਹੈ। ਧਿਆਨ ਦੇਵੋ ਕਿ ਯੂਹੰਨਾ ਪਰਮੇਸ਼ਵਰ ਨੂੰ ਵਚਨ ਤੋਂ ਅਲੱਗ ਰੂਪ ਵਿੱਚ ਵੀ ਸੰਦਰਭਿਤ ਕਰਦਾ ਹੈ। ਆਦਿ ਵਿੱਚ ਵਚਨ ਸੀ ਅਤੇ ਵਚਨ ਪਰਮੇਸ਼ਵਰ ਦੇ ਨਾਲ ਸੀ ਅਤੇ ਵਚਨ ਪਰਮੇਸ਼ਵਰ ਸੀ। ਇਹ ਆਦਿ ਵਿੱਚ ਪਰਮੇਸ਼ਵਰ ਦੇ ਨਾਲ ਸੀ। ਸਭ ਕੁਝ ਉਸੇ ਦੇ ਦੁਆਰਾ ਉਤਪੰਨ ਹੋਇਆ ਅਤੇ ਜੋ ਕੁਝ ਵੀ ਉਤਪੰਨ ਹੋਇਆ, ਉਸ ਵਿੱਚੋਂ ਕੋਈ ਵੀ ਵਸਤੂ ਉਸ ਦੇ ਬਿਨਾਂ ਉਤਪੰਨ ਨਾ ਹੋਈ। ਯੂਹੰਨਾ ਅਧਿਆਇ 1 ਆਇਤ 3। ਯੂਹੰਨਾ ਕਹਿੰਦਾ ਹੈ ਕਿ ਇੱਕ ਵਿਸ਼ੇਸ਼ ਸਮੇਂ ਉੱਤੇ ਵਚਨ ਅਨੰਤ ਸ੍ਰਿਸ਼ਟੀਕਰਤਾ ਪਰਮੇਸ਼ਰ ਹੁੰਦੇ ਹੋਏ ਵੀ ਮਨੁੱਖ ਬਣਿਆ ਅਤੇ ਵਚਨ ਦੇਹਧਾਰੀ ਹੋਇਆ ਅਤੇ ਅਨੁਗ੍ਰਹਿ ਅਤੇ ਸੱਚਾਈ ਤੋਂ ਪਰਿਪੂਰਨ ਹੋ ਕੇ ਸਾਡੇ ਵਿੱਚ ਉਸ ਨੇ ਡੇਰਾ ਕੀਤਾ ਅਤੇ ਅਸੀਂ ਉਸ ਦੀ ਅਜਿਹੀ ਮਹਿਮਾ ਦੇਖੀ ਜਿਹੀ ਪਿਤਾ ਦੇ ਇਕਲੌਤੇ ਦੀ ਮਹਿਮਾ। ਧਿਆਨ ਦੇਵੋ ਕਿ ਯੂਹੰਨਾ ਨੇ ਯੀਸ਼ੂ ਨੂੰ ਪਿਤਾ ਦਾ ਇਕਲੌਤਾ ਪੁੱਤਰ ਕਿਹਾ। ਯੂਨਾਨੀ ਸ਼ਬਦ ਜਿਸ ਦਾ ਅਨੁਵਾਦ ਕੇਵਲ ਵੰਸ਼ਜ ਮੋਨੋਜੇਨ ਦੇ ਰੂਪ ਵਿੱਚ ਕੀਤਾ ਗਿਆ ਹੈ, ਇਹ ਵਿਸ਼ਿਸ਼ਟਤਾ ਜਾਂ ਇੱਕ ਪ੍ਰਕਾਰ ਦੀ ਵਿਸ਼ਿਸ਼ਟਤਾ ਨੂੰ ਸੰਦਰਭਿਤ ਕਰਦਾ ਹੈ। ਅਸੀਂ ਮਨੁੱਖ ਦਾ ਪੁੱਤਰ ਸ਼ਬਦ ਨੂੰ ਸੁਣਦੇ ਹਾਂ ਤੇ ਇੱਕ ਸੂਚਿਤ ਪ੍ਰਾਣੀ ਦੇ ਬਾਰੇ ਵਿੱਚ ਸੋਚਦੇ ਹਾਂ, ਲੇਕਿਨ ਪਹਿਲੀ ਸਦੀ ਦੇ ਲੋਕਾਂ ਦੇ ਲਈ ਭਵਿੱਖਵਕਤਾਵਾਂ ਦੇ ਲੇਖਣ ਦੇ ਤਹਿਤ ਇਹ ਇੱਕ ਟਾਈਟਲ ਸੀ, ਸ਼ੀਰਸ਼ਕ ਸੀ। ਯੀਸ਼ੂ ਸੱਚ ਵਿੱਚ ਇੱਕ ਅਦਭੁਤ ਪ੍ਰਾਣੀ ਸੀ, ਪੂਰੀ ਤਰ੍ਹਾਂ ਨਾਲ ਪਰਮੇਸ਼ਵਰ ਅਤੇ ਪੂਰੀ ਤਰ੍ਹਾਂ ਨਾਲ ਮਨੁੱਖ। ਧਿਆਨ ਦੇਵੋ ਕਿ ਯੂਹੰਨਾ ਨੇ ਦੇਹ ਧਾਰਨ ਨੂੰ ਸਮਝਣ ਦਾ ਕੋਈ ਪ੍ਰਯਾਸ ਨਹੀਂ ਕੀਤਾ। ਉਸਨੇ ਬਸ ਇਹ ਕਿਹਾ ਕਿ ਅਜਿਹਾ ਹੋਇਆ। ਯੂਹੰਨਾ ਨੇ ਇਸ ਨੂੰ ਸਮਝਾਉਣ ਦਾ ਕੋਈ ਪ੍ਰਯਾਸ ਨਹੀਂ ਕੀਤਾ। ਜਦੋਂ ਯੂਹੰਨਾ ਨੇ ਆਪਣਾ ਸੁਸਮਾਚਾਰ ਲਿਖਿਆ, ਉਸ ਵਕਤ ਤੱਕ ਯੀਸ਼ੂ ਦੀ ਈਸ਼ਵਰਤਾ ਦੇ ਸਾਹਮਣੇ ਚੁਣੌਤੀਆਂ ਉੱਠਣ ਲੱਗੀਆਂ ਸਨ। ਝੂਠੀਆਂ ਸਿੱਖਿਆਵਾਂ ਜੋ ਯੀਸ਼ੂ ਦੀ ਦਿਵਯਤਾ ਜਾਂ ਉਸ ਦੀ ਮਨੁੱਖਤਾ ਤੋਂ ਇਨਕਾਰ ਕਰ ਰਹੀਆਂ ਸਨ, ਕਲੀਸਿਆ ਵਿੱਚ ਘੁਸਪੈਠ ਕਰ ਰਹੀਆਂ ਸਨ। ਕੁਝ ਲੋਕਾਂ ਨੇ ਸਿਖਾਇਆ ਕਿ ਯੀਸ਼ੂ ਕੇਵਲ ਇੱਕ ਸਧਾਰਨ ਮਨੁੱਖ ਸੀ ਜੋ ਉਸ ਦੇ ਬਪਤਿਸਮਾ ਤੋਂ ਪਰਮੇਸ਼ਵਰ ਦੀ ਸਾਮਰਥ ਉਸ ਵਿੱਚ ਵਾਸ ਕਰਦੀ ਸੀ। ਹੋਰ ਲੋਕ ਜੋ ਡਿਕੈਸਟਿਟ ਦੇ ਰੂਪ ਵਿੱਚ ਜਾਣੇ ਜਾਂਦੇ ਹਨ, ਉਹਨਾਂ ਦੀ ਅਲੱਗ ਹੀ ਸਿੱਖਿਆ ਦਿੱਤੀ ਕਿ ਆਤਮਾ ਚੰਗੀ ਹੈ ਅਤੇ ਭੌਤਿਕ ਪਦਾਰਥ, ਸਰੀਰ ਬੁਰਾ ਹੈ। ਉਹਨਾਂ ਨੇ ਕਿਹਾ ਕਿ ਕਿਉਂਕਿ ਯੀਸ਼ੂ ਪਵਿੱਤਰ ਸੀ, ਉਹ ਵਾਸਤਵ ਵਿੱਚ ਮਨੁੱਖ ਨਹੀਂ ਹੋ ਸਕਦਾ ਸੀ। ਇਸੇ ਦੇ ਲਈ ਉਸਨੇ ਮ੍ਰਿਤਿੂ ਨੂੰ ਚੁਣਿਆ ਅਤੇ ਆਤਮਾ ਵਿੱਚ ਫਿਰ ਤੋਂ ਜਿਉਂਦਾ ਹੋ ਗਿਆ। ਤਦ ਕਹਾਣੀਆਂ ਫੈਲ ਗਈਆਂ ਕਿ ਜਿਉਂਦੇ ਹੋਣ ਤੋਂ ਬਾਅਦ ਯੀਸ਼ੂ ਆਪਣੇ ਚੇਲਿਆਂ ਦੇ ਨਾਲ ਸਮੁੰਦਰ ਤੱਟ ਉੱਤੇ ਚਲਾ ਗਿਆ ਅਤੇ ਉਸਨੇ ਕੋਈ ਚਿੰਨ੍ਹ ਵੀ ਪਿੱਛੇ ਨਹੀਂ ਛੱਡਿਆ। ਯੀਸ਼ੂ ਦੇ ਗਵਾਹਾਂ ਦੇ ਲੇਖਾਂ ਵਿੱਚ ਅਸੀਂ ਜੋ ਪੜ੍ਹਿਆ ਹੈ, ਉਸ ਦਾ ਜ਼ਿਆਦਾਤਰ ਭਾਗ ਇਹਨਾਂ ਝੂਠੀਆਂ ਸਿੱਖਿਆਵਾਂ ਦਾ ਮੁਕਾਬਲਾ ਕਰਨ ਦੇ ਲਈ ਸੀ। ਯੂਹੰਨਾ ਨੇ ਆਪਣੇ ਇੱਕ ਪੱਤਰ ਵਿੱਚ ਲਿਖਿਆ ਕਿ ਪ੍ਰੇਰਿਤਾਂ ਨੇ ਯੀਸ਼ੂ ਨੂੰ ਦੇਖਿਆ ਅਤੇ ਉਸ ਨੂੰ ਛੂਹਿਆ, ਜੋ ਆਦਿ ਤੋਂ ਅਸਤਿਤਵ ਵਿੱਚ ਹੈ, ਇਹ ਉਹੀ ਹੈ ਜਿਸ ਨੂੰ ਅਸੀਂ ਸੁਣਿਆ ਅਤੇ ਦੇਖਿਆ ਹੈ। ਅਸੀਂ ਉਸ ਨੂੰ ਆਪਣੇ ਅੱਖਾਂ ਨਾਲ ਦੇਖਿਆ ਤੇ ਆਪਣੇ ਹੱਥਾਂ ਨਾਲ ਛੂਹਿਆ। ਉਹ ਯੀਸ਼ੂ ਮਸੀਹ ਹੈ, ਜਿਉਂਦਾ ਵਚਨ। ਪਹਿਲਾ ਯੂਹੰਨਾ ਅਧਿਆਇ 1 ਆਇਤ 1 ਅਤੇ 2। ਧਿਆਨ ਦੇਵੋ ਕਿ ਯੂਹੰਨਾ ਅਧਿਆਇ 1 ਆਇਤ 14 ਵਿੱਚ ਯੂਹੰਨਾ ਨੇ ਲਿਖਿਆ ਕਿ ਜੋ ਵਚਨ ਦੇਹਧਾਰੀ ਹੋਇਆ, ਉਸ ਨੇ ਸਾਡੇ ਵਿੱਚ ਵਾਸ ਕੀਤਾ ਅਤੇ ਅਸੀਂ ਉਸ ਦੀ ਮਹਿਮਾ ਦੇਖੀ। ਗਵਾਹਾਂ ਨੇ ਯੀਸ਼ੂ ਵਿੱਚ ਪਰਮੇਸ਼ਵਰ ਦੀ ਮਹਿਮਾ ਨੂੰ ਦੇਖਿਆ ਸੀ। ਨਵੇਂ ਨੇਮ ਦੇ ਸ਼ਬਦ ਮਹਿਮਾ ਦਾ ਇਬਰਾਨੀ ਸ਼ਬਦਕੋਸ਼ ਮਹਿਮਾ ਸ਼ਬਦ ਦੇ ਅਰਥ ਦੇ ਬਾਰੇ ਵਿੱਚ ਇਹ ਕਹਿੰਦਾ ਹੈ ਕਿ ਆਤਮ ਪ੍ਰਗਟੀਕਰਨ ਵਿੱਚ ਪਰਮੇਸ਼ਵਰ ਦੇ ਸੁਭਾਅ ਅਤੇ ਕੰਮ ਨੂੰ ਦਿਖਾਉਂਦਾ ਹੈ। ਪਰਮੇਸ਼ਵਰ ਕੀ ਹੈ ਅਤੇ ਉਹ ਕੀ ਕਰਦਾ ਹੈ, ਜਿਹਾ ਕਿ ਉਹ ਆਪਣੇ ਆਪ ਨੂੰ ਜਿਸ ਤਰ੍ਹਾਂ ਵੀ ਪ੍ਰਗਟ ਕਰਦਾ ਹੈ ਅਤੇ ਵਿਸ਼ੇਸ਼ ਰੂਪ ਨਾਲ ਮਸੀਹ ਦੇ ਵਿਅਕਤਿਤਵ ਵਿੱਚ ਪ੍ਰਦਰਸ਼ਿਤ ਹੁੰਦਾ ਹੈ, ਜਿਸ ਵਿੱਚ ਉਸਨੇ ਆਪਣੀ ਪੂਰਨ ਮਹਿਮਾ ਨੂੰ ਦਿਖਾਇਆ ਹੈ ਅਤੇ ਅੱਗੇ ਵੀ ਦਿਖਾਉਂਦਾ ਰਹੇਗਾ। ਗਵਾਹਾਂ ਨੇ ਜੋ ਦੇਖਿਆ, ਉਸ ਦੇ ਇੱਕ ਉਦਾਹਰਨ ਉੱਤੇ ਵਿਚਾਰ ਕਰਦੇ ਹਾਂ। ਯੀਸ਼ੂ ਦੇ ਕਰੂਸ ਉੱਤੇ ਚੜ੍ਹਾਏ ਜਾਣ ਤੋਂ ਕੁਝ ਹੀ ਸਮੇਂ ਪਹਿਲੇ ਉਹ ਪਤਰਸ, ਯਾਕੂਬ ਅਤੇ ਯੂਹੰਨਾ ਨੂੰ ਇੱਕ ਉੱਚੇ ਪਹਾੜ ਉੱਤੇ ਲੈ ਕੇ ਗਿਆ ਅਤੇ ਉਹਨਾਂ ਦੇ ਸਾਹਮਣੇ ਰੂਪਾਂਤਰਿਤ ਹੋ ਗਿਆ। ਜਿਵੇਂ ਹੀ ਉਹਨਾਂ ਪੁਰਸ਼ਾਂ ਨੇ ਦੇਖਿਆ, ਯੀਸ਼ੂ ਦਾ ਰੂਪ ਬਦਲ ਗਿਆ ਅਤੇ ਉਸ ਦਾ ਚਿਹਰਾ ਸੂਰਜ ਦੀ ਤਰ੍ਹਾਂ ਚਮਕ ਰਿਹਾ ਸੀ। ਮੱਤੀ ਅਧਿਆਇ 17 ਆਇਤ 2।
ਅਤੇ ਉਸ ਦਾ ਵਸਤਰ ਚਮਕਦਾਰ ਸਫੇਦ ਬਿਜਲੀ ਦੀ ਚਮਕ ਜਿਹੇ ਚਮਕਦਾਰ ਹੋ ਗਏ ਸਨ। ਲੂਕਾ ਅਧਿਆਇ 9 ਆਇਤ 29। ਉਸ ਵਕਤ ਪਰਬਤ ਉੱਤੇ ਉਸ ਦੀ ਆਂਤਰਿਕ ਮਹਿਮਾ ਚਮਕ ਉੱਠੀ। ਇਹ ਪ੍ਰਕਾਸ਼ ਭੀਤਰ ਤੋਂ, ਅੰਦਰ ਤੋਂ ਹੀ ਆਇਆ ਸੀ, ਉੱਪਰ ਤੋਂ ਨਹੀਂ। ਯੀਸ਼ੂ ਦੀ ਦਿਵਤਾ ਦੀ ਪਰਿਪੂਰਨਤਾ, ਉਸ ਦੀ ਆਂਤਰਿਕ ਮਹਿਮਾ ਉਸ ਦੇ ਮਾਨਵ ਸਰੀਰ ਦੇ ਮਾਧਿਅਮ ਨਾਲ ਦਿਖਾਈ ਦਿੱਤੀ। ਜਿਸ ਤਰ੍ਹਾਂ ਕਿ ਯੂਹੰਨਾ ਨੇ ਲਿਖਿਆ, ਉਹ ਸਾਡੇ ਵਿੱਚ ਰਹਿੰਦਾ ਸੀ ਅਤੇ ਅਸੀਂ ਉਸ ਦੀ ਮਹਿਮਾ ਨੂੰ ਆਪਣੀਆਂ ਅੱਖਾਂ ਨਾਲ ਦੇਖਿਆ। ਯੂਹੰਨਾ ਨੇ ਆਪਣੀ ਪ੍ਰਸਤਾਵਨਾ ਨੂੰ ਇੱਕ ਕਥਨ ਦੇ ਨਾਲ ਸਮਾਪਤ ਕੀਤਾ ਜੋ ਮੂਲ ਰੂਪ ਨਾਲ ਉਸ ਦੀ ਪ੍ਰਾਰੰਭਿਕ ਆਇਤ ਦਾ ਇੱਕ ਪੁਨਰਾਵ੍ਰਿੱਤੀ ਹੈ ਕਿ ਵਚਨ ਪਰਮੇਸ਼ਵਰ ਹੈ ਅਤੇ ਆਦਿ ਵਿੱਚ ਪਰਮੇਸ਼ਵਰ ਦੇ ਨਾਲ ਸੀ। ਯੂਹੰਨਾ ਨੇ ਕਿਹਾ ਕਿ ਇਕਲੌਤਾ ਪੁੱਤਰ ਪਰਮੇਸ਼ਵਰ ਹੈ। ਯੂਹੰਨਾ ਅਧਿਆਇ 1 ਆਇਤ 18। ਕਿਸੇ ਨੇ ਵੀ ਕਦੇ ਵੀ ਪਰਮੇਸ਼ਵਰ ਨੂੰ ਨਹੀਂ ਦੇਖਿਆ ਹੈ। ਇਕਲੌਤਾ ਪੁੱਤਰ ਜੋ ਪਵਿੱਤਰ ਆਤਮਾ ਤੋਂ ਹੈ, ਉਸਨੇ ਉਸ ਨੂੰ ਪ੍ਰਗਟ ਕੀਤਾ ਹੈ। ਪਹਿਲੀ ਵੱਡੀ ਪਾਂਡੁਲਿਪੀਆਂ ਵਾਕਿਆਂਸ਼ ਇਕਲੌਤਾ ਪੁੱਤਰ ਦਾ ਅਨੁਵਾਦ ਇੱਕਮਾਤਰ ਪਰਮੇਸ਼ਵਰ ਦੇ ਰੂਪ ਵਿੱਚ ਕਰਦੀਆਂ ਹਨ। ਕਿਸੇ ਨੇ ਵੀ ਪਰਮੇਸ਼ਵਰ ਨੂੰ ਕਦੇ ਨਹੀਂ ਦੇਖਿਆ ਹੈ, ਲੇਕਿਨ ਇਸ ਦਾ ਇਕਲੌਤਾ ਪੁੱਤਰ, ਮੋਨੋਜੇਨਸ ਥਿਓਸ, ਜੋ ਆਪ ਪਰਮੇਸ਼ਵਰ ਹੈ, ਉਸ ਨੇ ਪਿਤਾ ਨੂੰ ਪ੍ਰਗਟ ਕੀਤਾ ਹੈ। ਯੂਹੰਨਾ ਅਧਿਆਇ 1 ਆਇਤ 18। ਧਿਆਨ ਦੇਵੋ, ਇੱਕ ਵਾਰ ਫਿਰ ਤੋਂ ਦੋ ਵਿਅਕਤੀਆਂ ਦਾ ਉਲੇਖ ਕੀਤਾ ਗਿਆ ਹੈ। ਕਿਸੇ ਵੀ ਵਿਅਕਤੀ ਨੇ ਕਦੀ ਵੀ ਪਰਮੇਸ਼ਵਰ ਪਿਤਾ ਨੂੰ ਨਹੀਂ ਦੇਖਿਆ ਹੈ, ਲੇਕਿਨ ਅਦਭੁਤ ਇੱਕ ਪੁੱਤਰ ਨੇ ਪਿਤਾ ਨੂੰ ਪ੍ਰਗਟ ਕੀਤਾ ਹੈ। ਪੁਰਾਣੇ ਨੇਮ ਵਿੱਚ ਜਦੋਂ ਲੋਕਾਂ ਨੇ ਪਰਮੇਸ਼ਵਰ ਨੂੰ ਦੇਖਿਆ ਸੀ ਤਾਂ ਇਹ ਮਾਨਵ ਸਰੀਰ ਗ੍ਰਹਿਣ ਕਰਨ ਤੋਂ ਪਹਿਲੇ ਯੀਸ਼ੂ ਪੁੱਤਰ ਹੀ ਸੀ। ਇਹ ਪੁੱਤਰ ਨਾ ਕੇਵਲ ਪਿਤਾ ਨੂੰ ਜਾਣਦਾ ਹੈ, ਬਲਕਿ ਉਸ ਨੂੰ ਪ੍ਰਗਟ ਕਰਦਾ ਹੈ। ਪੁੱਤਰ ਦੇ ਕੋਲ ਸਵਯੰ ਦਿਵਯਤਾ ਹੈ, ਆਪ ਦਿਵਯਤਾ ਹੈ, ਕਿਉਂਕਿ ਉਹ ਹੀ ਪਰਮੇਸ਼ਵਰ ਹੈ। ਉਸ ਦੇ ਕੋਲ ਸਮਾਨਤਾ ਹੈ ਤੇ ਉਹ ਪਰਮੇਸ਼ਵਰ ਦੀ ਪ੍ਰਕਿਰਤੀ ਨੂੰ ਪੂਰੀ ਤਰ੍ਹਾਂ ਨਾਲ ਪ੍ਰਤੀਬਿੰਬਿਤ ਕਰਨ ਅਤੇ ਪਰਮੇਸ਼ਵਰ ਦਾ ਪੂਰਨ ਸਰੂਪ ਬਣਨ ਵਿੱਚ ਸਕਸ਼ਮ ਹੈ, ਕਿਉਂਕਿ ਉਹ ਆਪ ਅਨੰਤ ਪਰਮੇਸ਼ਵਰ ਹੈ। ਇਬਰਾਨੀਆਂ ਅਧਿਆਇ 1 ਆਇਤ 1 ਅਤੇ 2। ਕਈ ਅਲੱਗ-ਅਲੱਗ ਪ੍ਰਕਾਸ਼ਨਾਂ ਵਿੱਚ, ਜਿਸ ਵਿੱਚ ਹਰੇਕ ਨੇ ਸੱਚ ਦਾ ਹਿੱਸਾ ਦੱਸਿਆ, ਅਤੇ ਪਰਮੇਸ਼ਵਰ ਦੇ ਭਵਿੱਖਵਕਤਾਵਾਂ ਵਿੱਚ ਅਤੇ ਭਵਿੱਖਵਕਤਾਵਾਂ ਦੇ ਦੁਆਰਾ ਸਾਡੇ ਪੁਰਖਿਆਂ ਨੂੰ ਰਹੱਸ ਦੀਆਂ ਗੁਪਤ ਗੱਲਾਂ ਸੁਣਾਈਆਂ, ਲੇਕਿਨ ਇਹਨਾਂ ਦਿਨਾਂ ਦੇ ਅੰਤ ਵਿੱਚ ਉਸ ਨੇ ਸਾਡੇ ਨਾਲ ਆਪਣੇ ਇਕਲੌਤੇ ਪੁੱਤਰ ਦੇ ਦੁਆਰਾ ਗੱਲ ਕੀਤੀ ਹੈ। ਇਬਰਾਨੀਓਂ ਅਧਿਆਇ 1 ਆਇਤ 3। ਪੁੱਤਰ ਪਰਮੇਸ਼ਵਰ ਦੀ ਮਹਿਮਾ ਦੀ ਚਮਕ ਅਤੇ ਉਸ ਦੀ ਪ੍ਰਕਿਰਤੀ ਦੀ ਸਟੀਕ ਛਾਪ ਹੈ ਅਤੇ ਉਹ ਆਪਣੀ ਸ਼ਕਤੀ ਦੇ ਵਚਨ ਦੇ ਦੁਆਰਾ ਬ੍ਰਹਮੰਡ ਨੂੰ ਬਣਾਏ ਰੱਖਦਾ ਹੈ, ਕਿਉਂਕਿ ਪਰਮੇਸ਼ਵਰ ਨੇ ਜਗਤ ਨਾਲ ਅਜਿਹਾ ਪ੍ਰੇਮ ਕੀਤਾ ਕਿ ਉਸ ਨੇ ਆਪਣਾ ਇਕਲੌਤਾ ਪੁੱਤਰ ਬਖਸ਼ ਦਿੱਤਾ, ਤਾਂ ਕਿ ਜੋ ਕੋਈ ਉਸ ਉੱਤੇ ਵਿਸ਼ਵਾਸ ਕਰੇ ਉਹ ਨਾਸ਼ ਨਾ ਹੋਵੇ, ਪਰੰਤੂ ਅਨੰਤ ਜੀਵਨ ਪਾਏ। ਯੂਹੰਨਾ ਅਧਿਆਇ 3 ਆਇਤ 16।
ਇਹ ਪੁੱਤਰ ਦੇਹਧਾਰੀ ਪਰਮੇਸ਼ਵਰ ਹੈ, ਜੋ ਤ੍ਰਿਏਕਤਵ ਦਾ ਦੂਸਰਾ ਵਿਅਕਤੀ ਹੈ, ਜਿਸ ਨੇ ਕੁਆਰੀ ਮਰੀਅਮ ਦੇ ਗਰਭ ਵਿੱਚ ਪੂਰਨ ਮਨੁੱਖੀ ਦੇਹ ਨੂੰ ਧਾਰਨ ਕੀਤਾ, ਤਾਂ ਕਿ ਉਹ ਮਨੁੱਖਾਂ ਦੇ ਪਾਪਾਂ ਦੇ ਲਈ ਸਿੱਧ ਬਲੀਦਾਨ ਦੇ ਰੂਪ ਵਿੱਚ ਆਪਣੀ ਜਾਨ ਦੇ ਸਕੇ ਅਤੇ ਸਾਡੇ ਲਈ ਪਰਮੇਸ਼ਵਰ ਦੇ ਨਾਲ ਮੇਲ ਮਿਲਾਪ ਕਰਨ ਦਾ ਮਾਰਗ ਖੋਲ੍ਹ ਸਕੇ। ਧਿਆਨ ਦੇਵੋ ਕਿ ਪਰਮੇਸ਼ਵਰ ਪਿਤਾ ਨੇ ਪਰਮੇਸ਼ਵਰ ਪੁੱਤਰ ਨੂੰ ਸਾਡੇ ਲਈ ਇਸ ਸੰਸਾਰ ਨੂੰ ਦੇ ਦਿੱਤਾ, ਯਾਨੀ ਸੰਸਾਰ ਦੇ ਲਈ ਬਖਸ਼ ਦਿੱਤਾ। ਯੀਸ਼ੂ ਪੂਰੀ ਤਰ੍ਹਾਂ ਨਾਲ ਪਰਮੇਸ਼ਵਰ ਹੈ, ਤ੍ਰਿਏਕਤਵ ਦਾ ਦੂਸਰਾ ਵਿਅਕਤੀ ਦੇਹ ਧਾਰਨ ਕੀਤੇ ਹੋਏ, ਲੇਕਿਨ ਫਿਰ ਵੀ ਉਹ ਦੇਹ ਧਾਰਨ ਕਰਕੇ ਆਪਣੇ ਆਪ ਨੂੰ ਦੀਨ ਅਤੇ ਉਸਨੇ ਨਮਰ ਕੀਤਾ। ਉਸਨੇ ਅਜਿਹਾ ਇਸ ਲਈ ਕੀਤਾ ਤਾਂ ਕਿ ਉਹ ਸਾਡੇ ਲਈ ਆਪਣੇ ਕੰਮ ਨੂੰ ਪੂਰਾ ਕਰ ਸਕੇ, ਕਰੂਸ ਉੱਤੇ ਆਪਣੀ ਬਲੀਦਾਨਪੂਰਨ ਮ੍ਰਿਤੂ ਦੇ ਮਾਧਿਅਮ ਨਾਲ ਸਾਨੂੰ ਪਾਪ ਤੋਂ ਛੁਡਾ ਸਕੇ। ਦੇਹ ਸ਼ਬਦ ਦਾ ਅਰਥ ਭੌਤਿਕ ਸਰੀਰ ਹੋ ਸਕਦਾ ਹੈ, ਲੇਕਿਨ ਇਸ ਦਾ ਉਪਯੋਗ ਸੰਪੂਰਨ ਮਾਨਵ ਸੁਭਾਅ ਦੇ ਲਈ ਵੀ ਕੀਤਾ ਜਾਂਦਾ ਹੈ। ਮਾਨਵ ਸੁਭਾਅ ਉਹ ਸਭ ਕੁਝ ਹੈ ਜੋ ਸਾਨੂੰ ਇਨਸਾਨ ਬਣਾਉਂਦਾ ਹੈ। ਯੀਸ਼ੂ ਨੇ ਪੂਰਨ ਮਨੁੱਖੀ ਦੇਹ ਨੂੰ ਅਪਣਾਇਆ, ਮਨੁੱਖੀ ਸੁਭਾਅ ਨੂੰ ਅਪਣਾਇਆ। ਫਿਲਿੱਪੀਓ ਅਧਿਆਇ 2 ਆਇਤ 6 ਅਤੇ 7। ਯੀਸ਼ੂ ਜੋ ਪਰਮੇਸ਼ਵਰ ਸੀ, ਉਸਨੇ ਦੇਹ ਵਿੱਚ ਖੁਦ ਨੂੰ ਪਰਮੇਸ਼ਵਰ ਦੇ ਸਮਾਨ ਨਹੀਂ ਸਮਝਿਆ, ਪਰੰਤੂ ਆਪਣੇ ਆਪ ਨੂੰ ਦੀਨ ਠਹਿਰਾਇਆ ਅਤੇ ਇੱਕ ਦਾਸ ਦਾ ਰੂਪ ਧਾਰਨ ਕੀਤਾ ਅਤੇ ਮਨੁੱਖ ਦੀ ਸਮਾਨਤਾ ਵਿੱਚ ਖੁਦ ਨੂੰ ਬਹੁਤ ਦੀਨ ਅਤੇ ਨਮਰ ਕੀਤਾ। ਇਬਰਾਨੀਆਂ 2 ਆਇਤ 9। ਅਸੀਂ ਜੋ ਦੇਖਦੇ ਹਾਂ ਉਹ ਯੀਸ਼ੂ ਹੈ, ਜਿਸ ਨੇ ਥੋੜ੍ਹੇ ਸਮੇਂ ਦੇ ਲਈ ਸਵਰਗਦੂਤਾਂ ਤੋਂ ਵੀ ਘੱਟ ਕਰ ਦਿੱਤਾ ਗਿਆ ਸੀ ਅਤੇ ਹੁਣ ਮਹਿਮਾ ਅਤੇ ਸਨਮਾਨ ਦਾ ਮੁਕਟ ਪਹਿਨਾਇਆ ਗਿਆ ਹੈ, ਕਿਉਂਕਿ ਉਸ ਨੇ ਸਾਡੇ ਲਈ ਮ੍ਰਿਤੂ ਦਾ ਸਾਹਮਣਾ ਕੀਤਾ ਸੀ। ਹਾਂ, ਪਰਮੇਸ਼ਵਰ ਦੇ ਅਨੁਗ੍ਰਹਿ ਤੋਂ ਯੀਸ਼ੂ ਨੇ ਪੂਰੀ ਦੁਨੀਆ ਵਿੱਚ ਸਾਰਿਆਂ ਦੇ ਲਈ ਮ੍ਰਿਤੂ ਦਾ ਸਵਾਦ ਚੱਖਿਆ। ਇੱਕ ਨਮਰ ਹੋ ਕੇ ਅਤੇ ਅਧੀਨਤਾ ਦੀ ਸਮਾਨਤਾ ਵਿਰੋਧਾਭਾਸੀ ਨਹੀਂ ਹੈ। ਆਕਾਰ ਵਿੱਚ ਅੰਤਰ ਦਾ ਮਤਲਬ ਪ੍ਰਕਿਰਤੀ ਦੀ ਹੀਨਤਾ ਨਹੀਂ ਹੈ। ਯੀਸ਼ੂ ਕਦੇ ਵੀ ਅਨੰਤ ਸ੍ਰਿਸ਼ਟੀਕਰਤਾ ਦੀ ਤਰ੍ਹਾਂ ਨਹੀਂ ਰਿਹਾ। ਯੂਹੰਨਾ ਨੇ ਬਾਅਦ ਵਿੱਚ ਲਿਖਿਆ, ਪਰਮੇਸ਼ਵਰ ਨੇ ਸਾਨੂੰ ਦਿਖਾਇਆ ਕਿ ਉਸਨੇ ਆਪਣੇ ਇਕਲੌਤੇ ਪੁੱਤਰ ਨੂੰ ਦੁਨੀਆ ਵਿੱਚ ਭੇਜ ਕੇ ਸਾਡੇ ਨਾਲ ਕਿੰਨਾ ਪ੍ਰੇਮ ਕੀਤਾ, ਤਾਂ ਕਿ ਅਸੀਂ ਉਸ ਦੇ ਦੁਆਰਾ ਅਨੰਤ ਜੀਵਨ ਪਾ ਸਕੀਏ। ਇਹ ਸੱਚਾ ਪਿਆਰ ਹੈ। ਪ੍ਰੇਮ ਇਸ ਵਿੱਚ ਨਹੀਂ ਕਿ ਅਸੀਂ ਪਰਮੇਸ਼ਵਰ ਨਾਲ ਪ੍ਰੇਮ ਕੀਤਾ, ਪਰ ਇਸ ਵਿੱਚ ਹੈ ਕਿ ਉਸਨੇ ਸਾਡੇ ਨਾਲ ਪ੍ਰੇਮ ਕੀਤਾ ਅਤੇ ਸਾਡੇ ਪਾਪਾਂ ਦੇ ਪ੍ਰਾਸ਼ਚਿਤ ਦੇ ਲਈ ਆਪਣੇ ਪੁੱਤਰ ਨੂੰ ਭੇਜਿਆ। ਪਹਿਲਾ ਯੂਹੰਨਾ ਅਧਿਆਇ 4 ਆਇਤ 9 ਅਤੇ 10। ਯੀਸ਼ੂ ਦਾ ਜਨਮ ਇੱਕ ਅਜਿਹੇ ਲੋਕਾਂ ਦੇ ਸਮੂਹ ਪਹਿਲੀ ਸਦੀ ਦੇ ਇਸਰਾਏਲ ਵਿੱਚ ਹੋਇਆ ਸੀ, ਜੋ ਪੁਰਾਣੇ ਨੇਮ ਦੇ ਭਵਿੱਖਵਕਤਾਵਾਂ ਦੇ ਲੇਖਨ ਦੇ ਆਧਾਰ ਉੱਤੇ ਇੱਕ ਛੁਡਾਉਣ ਵਾਲੇ ਦੀ ਉਮੀਦ ਕਰ ਰਹੇ ਸਨ ਜੋ ਪ੍ਰਿਥਵੀ ਉੱਤੇ ਆਉਣ ਵਾਲਾ ਸੀ। ਉਹ ਕੀ ਸੀ ਜੋ ਉਹ ਜਾਣਦੇ ਸਨ, ਜਿਸ ਵਿੱਚੋਂ ਕੁਝ ਉੱਤੇ ਵਿਚਾਰ ਕਰੋ। ਪੁਰਾਣੇ ਨੇਮ ਵਿੱਚ ਸੰਕੇਤ ਹੈ ਕਿ ਇਹ ਛੁਡਾਉਣ ਵਾਲਾ ਆਪ ਪਰਮੇਸ਼ਵਰ ਪੁੱਤਰ ਹੋਵੇਗਾ। ਯਹੋਵਾ ਪਰਮੇਸ਼ਵਰ ਨੇ ਇਸਰਾਏਲ ਦੇ ਮਹਾਨ ਰਾਜਾ ਦਾਊਦ ਨਾਲ ਕੀਤੀਆਂ ਗਈਆਂ ਵਾਅਦਿਆਂ ਦੇ ਆਧਾਰ ਉੱਤੇ ਪਹਿਲੀ ਸਦੀ ਦੇ ਯਹੂਦੀਆਂ ਨੂੰ ਦੱਸਿਆ ਕਿ ਆਉਣ ਵਾਲਾ ਮਸੀਹਾ ਉੱਧਾਰਕਰਤਾ ਦਾਊਦ ਦਾ ਵੰਸ਼ਜ ਹੋਵੇਗਾ। ਪਰਮੇਸ਼ਵਰ ਨੇ ਦਾਊਦ ਨਾਲ ਵਾਅਦਾ ਕੀਤਾ ਸੀ ਕਿ ਉਸ ਦਾ ਇੱਕ ਵੰਸ਼ਜ ਹਮੇਸ਼ਾ ਦੇ ਲਈ ਅਨੰਤ ਸ਼ਾਸਨ ਕਰੇਗਾ। ਭਜਨ 99 ਆਇਤ 4 ਅਤੇ 19 ਅਤੇ 27 ਤੋਂ 29 ਅਤੇ 36 ਤੋਂ 37। ਦੂਸਰਾ ਸ਼ਮੂਏਲ ਅਧਿਆਇ 7 ਆਇਤ 12 ਅਤੇ 13। ਮੈਂ ਤੇਰੇ ਬਾਅਦ ਤੇਰੇ ਵੰਸ਼ ਨੂੰ ਖੜ੍ਹਾ ਕਰਾਂਗਾ, ਉਹ ਮੇਰੇ ਨਾਮ ਦਾ ਇੱਕ ਭਵਨ ਬਣਾਏਗਾ ਅਤੇ ਮੈਂ ਉਸ ਦੇ ਰਾਜ ਦਾ ਸਿੰਘਾਸਨ ਸਦਾ ਦੇ ਲਈ ਸਥਿਰ ਕਰਾਂਗਾ। ਮੈਂ ਤੇਰੇ ਵੰਸ਼ ਨੂੰ ਰਾਜਾ ਦੇ ਰੂਪ ਵਿੱਚ ਸਥਾਪਿਤ ਕਰਾਂਗਾ ਹਮੇਸ਼ਾ ਦੇ ਲਈ, ਤਦ ਅਨੰਤ ਕਾਲ ਤੱਕ ਤੇਰੇ ਸਿੰਘਾਸਨ ਉੱਤੇ ਉਹ ਬੈਠੇਗਾ। ਭਜਨ ਅਧਿਆਇ 99 ਆਇਤ 4। ਦਾਊਦ ਦੇ ਵੰਸ਼ਜ ਦਾ ਜਨਮ ਬੈਤਲਹਮ ਵਿੱਚ ਹੋਵੇਗਾ। ਮੀਕਾ ਭਵਿੱਖਵਕਤਾ ਨੇ ਲਿਖਿਆ ਹੈ, ਬੈਤਲਹਮ ਤ੍ਰੇਪਾਤਾ, ਚਾਹੇ ਤੂੰ ਯਹੂਦਾ ਦੇ ਹਜ਼ਾਰਾਂ ਵਿੱਚ ਛੋਟਾ ਹੈ, ਤਾਂ ਵੀ ਤੇਰੇ ਵਿੱਚੋਂ ਉਹ ਨਿਕਲ ਕੇ ਮੇਰੇ ਕੋਲ ਆਵੇਗਾ, ਜੋ ਇਜ਼ਰਾਈਲ ਵਿੱਚ ਪ੍ਰਭੂਤਾ ਕਰਨ ਵਾਲਾ ਹੋਵੇਗਾ। ਉਸ ਦਾ ਨਿਕਲਣਾ ਪ੍ਰਾਚੀਨ ਕਾਲ ਤੋਂ ਅਤੇ ਯੁਗਾਯੁਗ ਤੋਂ ਹੈ। ਮੂਲ ਭਾਸ਼ਾ ਇਬਰਾਨੀ ਵਿੱਚ ਯੁਗਾਯੁਗ ਵਿਚਾਰ ਅਨੰਤ ਕਾਲ ਹੈ। ਭਵਿੱਖਵਕਤਾ ਹਬਕੂਕ ਨੇ ਯਹੋਵਾ ਪਰਮੇਸ਼ਵਰ ਦਾ ਉਲੇਖ ਕਰਦੇ ਹੋਏ ਇਸੇ ਸ਼ਬਦ ਦਾ ਉਪਯੋਗ ਕੀਤਾ, ਹੇ ਮੇਰੇ ਪਰਮੇਸ਼ਵਰ, ਹੇ ਮੇਰੇ ਪਵਿੱਤਰ ਜਨ, ਕੀ ਤੂੰ ਅਨੰਤ ਕਾਲ ਯੁਗਾਯੁਗ ਤੋਂ ਨਹੀਂ ਹੈ? ਹਬਕੂਕ ਅਧਿਆਇ 1 ਆਇਤ 12। ਮਰੀਅਮ ਅਤੇ ਯੂਸਫ ਦੋਨੋਂ ਪਰਿਵਾਰ ਦੀ ਵਿਭਿੰਨ ਸ਼ਾਖਾਵਾਂ ਦੁਆਰਾ ਦਾਊਦ ਦੇ ਵੰਸ਼ਜ ਸਨ, ਜੋ ਮੱਤੀ ਅਧਿਆਇ 1 ਅਤੇ ਲੂਕਾ 3 ਵਿੱਚ ਯੀਸ਼ੂ ਦੀ ਵੰਸ਼ਾਵਲੀ ਦਿਖਦੀ ਹੈ। ਯਸ਼ਾਯਾ ਭਵਿੱਖਵਕਤਾ ਨੇ ਲਿਖਿਆ, ਪ੍ਰਭੂ ਆਪ ਹੀ ਤੁਹਾਡੇ ਵਿੱਚ ਇੱਕ ਚਿੰਨ੍ਹ ਦੇਵੇਗਾ। ਦੇਖੋ, ਉਹ ਕੰਨਿਆ ਜੋ ਅਵਿਵਾਹਿਤ ਹੈ ਅਤੇ ਕੁਆਰੀ ਹੈ, ਗਰਭਵਤੀ ਹੋਵੇਗੀ ਅਤੇ ਇੱਕ ਪੁੱਤਰ ਨੂੰ ਜਨਮ ਦੇਵੇਗੀ ਅਤੇ ਉਸ ਦਾ ਨਾਮ ਇਮਾਨੂਏਲ ਰੱਖੇਗੀ, ਯਾਨੀ ਪਰਮੇਸ਼ਵਰ ਸਾਡੇ ਨਾਲ। ਯਸ਼ਾਯਾ ਅਧਿਆਇ 7 ਆਇਤ 14। ਉਸਨੇ ਬਾਅਦ ਵਿੱਚ ਲਿਖਿਆ, ਸਾਡੇ ਲਈ ਇੱਕ ਬਾਲਕ ਪੈਦਾ ਹੋਵੇਗਾ, ਰਾਜ ਉਸ ਦੇ ਕੰਧੇ ਉੱਤੇ ਹੋਵੇਗਾ ਅਤੇ ਉਸ ਦਾ ਨਾਮ ਅਦਭੁਤ, ਪਰਾਮਰਸ਼ਦਾਤਾ, ਪਰਾਕਰਮੀ ਪਰਮੇਸ਼ਵਰ, ਅਨੰਤ ਕਾਲ ਦਾ ਪਿਤਾ, ਸ਼ਾਂਤੀ ਦਾ ਰਾਜਕੁਮਾਰ ਕਹਿਲਾਏਗਾ। ਦਾਊਦ ਦੇ ਸਿੰਘਾਸਨ ਅਤੇ ਉਸ ਦੇ ਰਾਜ ਉੱਤੇ ਉਸ ਦੇ ਸ਼ਾਸਨ ਦੀ ਅਤੇ ਸ਼ਾਂਤੀ ਦੀ ਵ੍ਰਿੱਧੀ ਦਾ ਕੋਈ ਅੰਤ ਨਹੀਂ ਹੋਵੇਗਾ। ਉਸ ਦਾ ਸ਼ਾਸਨ ਅਨੰਤ ਅਨਿਆਂ ਅਤੇ ਸ਼ਾਂਤੀ ਦਾ ਹੋਵੇਗਾ। ਸੈਨਾਵਾਂ ਦੇ ਯਹੋਵਾ ਦਾ ਉਤਸ਼ਾਹ ਇਸ ਨੂੰ ਪੂਰਾ ਕਰੇਗਾ। ਯਸ਼ਾਯਾ ਅਧਿਆਇ 9 ਆਇਤ 6 ਅਤੇ 7। ਯਸ਼ਾਯਾ ਨੇ ਲਿਖਿਆ ਕਿ ਇੱਕ ਬਾਲਕ ਸਾਡੇ ਲਈ ਪੈਦਾ ਹੋਵੇਗਾ ਅਤੇ ਇੱਕ ਪੁੱਤਰ ਦਿੱਤਾ ਜਾਵੇਗਾ। ਇਹ ਜਨਮ ਲੈਣ ਵਾਲਾ ਬੱਚਾ ਦੇਹ ਧਾਰਨ ਹੈ। ਧਿਆਨ ਦੇਵੋ ਕਿ ਭਵਿੱਖਵਕਤਾ ਨੇ ਇਹ ਵੀ ਕਿਹਾ ਕਿ ਇਹ ਪੁੱਤਰ ਦਿੱਤਾ ਜਾਵੇਗਾ। ਉਸ ਬੱਚੇ ਦਾ ਅਸਤਿਤਵ ਉਸ ਦੇ ਜਨਮ ਤੋਂ ਨਹੀਂ ਆਵੇਗਾ। ਉਸ ਦਾ ਅਸਤਿਤਵ ਅਸੂਚਿਤ ਹੈ। ਉਹ ਪਰਮੇਸ਼ਵਰ ਦਾ ਦੂਸਰਾ ਵਿਅਕਤੀ ਪੁੱਤਰ ਹੈ। ਪਰਮੇਸ਼ਰ ਨੇ ਸੰਸਾਰ ਨਾਲ ਅਜਿਹਾ ਪ੍ਰੇਮ ਕੀਤਾ ਕਿ ਉਸਨੇ ਆਪਣਾ ਇਕਲੌਤਾ ਪੁੱਤਰ, ਤ੍ਰਿਏਕਤਵ ਦਾ ਦੂਸਰਾ ਵਿਅਕਤੀ, ਸਾਡੇ ਲਈ ਦੇ ਦਿੱਤਾ ਅਤੇ ਪੁੱਤਰ ਨੇ ਸਵੈਇੱਛਾ ਨਾਲ ਆਪ ਨੂੰ ਦੀਨ ਕੀਤਾ, ਇੱਕ ਮਾਨਵੀ ਸਰੀਰ ਗ੍ਰਹਿਣ ਕੀਤਾ ਅਤੇ ਸੰਸਾਰ ਵਿੱਚ ਮਰਨ ਦੇ ਲਈ ਪੈਦਾ ਹੋਇਆ। ਅਪਮਾਨਜਨਕ ਮ੍ਰਿਤੂ ਅਤੇ ਪਾਪ ਦੇ ਅਪਰਾਧ ਅਤੇ ਦੰਡ ਨੇ ਸਾਡੀ ਆਜ਼ਾਦੀ ਨੂੰ ਖਰੀਦਣ ਦੇ ਲਈ ਤ੍ਰਿਏਕਤਾ ਦੇ ਦੂਸਰੇ ਵਿਅਕਤੀ ਪੁੱਤਰ ਦੇ ਦੇਹ ਧਾਰਨ ਦੇ 500 ਸਾਲ ਪਹਿਲੇ ਇਜ਼ਰਾਈਲ ਦੇ ਮਹਾਨ ਭਵਿੱਖਵਕਤਾ ਦਾਨੀਏਲ ਦੇ ਕੋਲ ਇੱਕ ਦਰਸ਼ਨ ਸੀ, ਜਿਸ ਵਿੱਚ ਉਸ ਨੇ ਮਨੁੱਖ ਦੇ ਪੁੱਤਰ ਨਾਮਕ ਇੱਕ ਪ੍ਰਾਣੀ ਨੂੰ ਦੇਖਿਆ ਜੋ ਮਨੁੱਖ ਜਾਤੀ ਦਾ ਨਿਆਂ ਕਰਨ ਅਤੇ ਹਮੇਸ਼ਾ ਦੇ ਲਈ ਦੁਨੀਆ ਉੱਤੇ ਸ਼ਾਸਨ ਕਰਨ ਦੇ ਲਈ ਦੁਨੀਆ ਦੇ ਅੰਤ ਵਿੱਚ ਆਵੇਗਾ। ਦਾਨੀਏਲ ਅਧਿਆਇ 7 ਆਇਤ 13 ਅਤੇ 14। ਜਦ ਯੀਸ਼ੂ ਨੇ ਖੁਦ ਨੂੰ ਮਨੁੱਖ ਦਾ ਪੁੱਤਰ ਕਿਹਾ ਤਾਂ ਉਹ ਆਪਣੀ ਦਿਵਤਾ ਦਾ ਦਾਅਵਾ ਕਰ ਰਿਹਾ ਸੀ। ਉਸ ਸੰਸਕ੍ਰਿਤੀ ਵਿੱਚ ਪ੍ਰਕਿਰਤੀ ਦੀ ਸਮਾਨਤਾ, ਅਸਤਿਤਵ ਦੀ ਇੱਕ ਸਮਾਨਤਾ ਨੂੰ ਇੰਗਿਤ ਕਰਨ ਦੇ ਲਈ ਪੁੱਤਰ ਸ਼ੀਰਸ਼ਕ ਦਾ ਉਪਯੋਗ ਕੀਤਾ ਗਿਆ ਸੀ। ਇਹੀ ਕਾਰਨ ਹੈ ਕਿ ਧਾਰਮਿਕ ਅਗੁਆਂ ਨੇ ਪਰਮੇਸ਼ਵਰ ਨੂੰ ਆਪਣੇ ਪਿਤਾ ਦੇ ਰੂਪ ਵਿੱਚ ਸੰਦਰਭਿਤ ਕਰਨ ਦੇ ਲਈ ਯੀਸ਼ੂ ਨੂੰ ਮਾਰਨ ਦੀ ਕੋਸ਼ਿਸ਼ ਕੀਤੀ, ਕਿਉਂਕਿ ਅਜਿਹਾ ਕਰਨ ਨਾਲ ਉਹ ਖੁਦ ਨੂੰ ਪਰਮੇਸ਼ਵਰ ਦੇ ਬਰਾਬਰ ਬਣਾ ਰਿਹਾ ਸੀ। ਯੂਹੰਨਾ ਅਧਿਆਇ 5 ਆਇਤ 17 ਅਤੇ 18, ਮੱਤੀ ਅਧਿਆਇ 22 ਆਇਤ 41 ਅਤੇ 46। ਆਪਣੇ ਕਰੂਸ ਉੱਤੇ ਚੜ੍ਹਾਉਣ ਦੇ ਹਫ਼ਤੇ ਵਿੱਚ ਫਰੀਸੀਆਂ ਦੇ ਨਾਲ ਟਕਰਾਅ ਵਿੱਚ ਯੀਸ਼ੂ ਨੇ ਉਹਨਾਂ ਤੋਂ ਪੁੱਛਿਆ, ਮਸੀਹ ਕਿਸ ਦਾ ਪੁੱਤਰ ਹੈ? ਉਹਨਾਂ ਨੇ ਉੱਤਰ ਦਿੱਤਾ, ਉਹ ਦਾਊਦ ਦਾ ਪੁੱਤਰ ਜਾਂ ਵੰਸ਼ ਹੈ। ਆਪਣੇ ਭਵਿੱਖਵਕਤਾਵਾਂ ਦੇ ਆਧਾਰ ਉੱਤੇ ਉਹ ਇੱਕ ਵਿਅਕਤੀ ਦੇ ਜਨਮ ਲੈਣ ਦੀ ਉਮੀਦ ਕਰ ਰਹੇ ਸਨ ਜੋ ਉਹਨਾਂ ਦਾ ਮਸੀਹਾ ਉଦ୍ਧਾਰਕਰਤਾ ਹੋਵੇਗਾ। ਯੀਸ਼ੂ ਨੇ ਜਵਾਬ ਦਿੱਤਾ, ਤਾਂ ਫਿਰ ਦਾਊਦ ਪਵਿੱਤਰ ਆਤਮਾ ਦੀ ਪ੍ਰੇਰਣਾ ਨਾਲ ਬੋਲਦੇ ਹੋਏ ਉਸ ਨੂੰ ਪ੍ਰਭੂ ਕਿਉਂ ਕਹਿੰਦਾ ਹੈ? ਮੱਤੀ ਅਧਿਆਇ 22 ਆਇਤ 43। ਯੀਸ਼ੂ ਆਪਣੇ ਪੂਰਵਜ ਦਾਊਦ ਦੁਆਰਾ ਲਿਖੇ ਗਏ ਇੱਕ ਭਜਨ ਦਾ ਸੰਦਰਭ ਦੇ ਰਿਹਾ ਸੀ। ਭਜਨ 110 ਆਇਤ 1। ਯਹੋਵਾ ਪਰਮੇਸ਼ਵਰ ਨੇ ਮੇਰੇ ਪ੍ਰਭੂ ਨੂੰ ਕਿਹਾ, ਜਦੋਂ ਤੱਕ ਮੈਂ ਤੇਰੇ ਸ਼ਤਰੂਆਂ ਨੂੰ ਤੇਰੇ ਪੈਰਾਂ ਦੀ ਚੌਂਕੀ ਨਾ ਬਣਾ ਦੇਵਾਂ, ਤਦ ਤੱਕ ਤੂੰ ਮੇਰੀ ਦਹਿਨੀ ਓਰ ਬੈਠ। ਭਜਨ ਅਧਿਆਇ 110 ਆਇਤ 1। ਜਦ ਯੀਸ਼ੂ ਨੇ ਫਰੀਸੀਆਂ ਤੋਂ ਇੱਕ ਸਵਾਲ ਪੁੱਛਿਆ, ਜਦ ਦਾਊਦ ਨੇ ਉਸ ਨੂੰ ਮੇਰੇ ਪ੍ਰਭੂ ਦਾ ਪ੍ਰਭੂ ਕਿਹਾ ਤਾਂ ਉਹ ਇੱਕ ਹੀ ਸਮੇਂ ਵਿੱਚ ਉਸ ਦੇ ਪ੍ਰਭੂ ਦਾ ਪ੍ਰਭੂ ਕਿਸ ਤਰ੍ਹਾਂ ਹੋ ਸਕਦਾ ਹੈ? ਮੱਤੀ ਅਧਿਆਇ 22 ਆਇਤ 45। ਫਰੀਸੀਆਂ ਦੇ ਕੋਲ ਕੋਈ ਉੱਤਰ ਨਹੀਂ ਸੀ, ਲੇਕਿਨ ਉੱਤਰ ਹੈ ਕਿਉਂਕਿ ਉਹ ਮਨੁੱਖੀ ਦੇਹ ਵਿੱਚ ਦਾਊਦ ਦਾ ਪਰਮੇਸ਼ਵਰ ਹੋਣ ਵਾਲਾ ਸੀ। ਵੈਸੇ ਉਸ ਦੇ ਬਾਅਦ ਕਿਸੇ ਨੇ ਵੀ ਯੀਸ਼ੂ ਤੋਂ ਕੋਈ ਪ੍ਰਸ਼ਨ ਨਹੀਂ ਪੁੱਛਿਆ। ਯੀਸ਼ੂ ਨੂੰ ਕਰੂਸ ਉੱਤੇ ਚੜ੍ਹਾਏ ਜਾਣ ਤੋਂ ਇੱਕ ਰਾਤ ਪਹਿਲੇ ਜਦ ਉਸ ਨੂੰ ਗ੍ਰਿਫਤਾਰ ਕੀਤਾ ਗਿਆ ਤਾਂ ਉਸ ਨੂੰ ਇਜ਼ਰਾਈਲ ਦੇ ਮਹਾਯਾਜਕ ਕੈਫਾ ਮਹਾਸਭਾ ਨਿਆਂ ਦੀ ਸਰਵੋੱਚ ਯਹੂਦੀ ਅਦਾਲਤ ਦੇ ਸਾਹਮਣੇ ਖੜ੍ਹਾ ਹੋਣ ਦੇ ਲਈ ਲੈ ਜਾਇਆ ਗਿਆ। ਹੋਰ ਵੀ ਚਸ਼ਮਦੀਦਾਂ ਨੇ ਯੀਸ਼ੂ ਦੇ ਖਿਲਾਫ ਆਰੋਪ ਲਗਾਏ, ਲੇਕਿਨ ਯੀਸ਼ੂ ਨੇ ਕੁਝ ਵੀ ਜਵਾਬ ਨਹੀਂ ਦਿੱਤਾ। ਤਦ ਮਹਾਯਾਜਕ ਨੇ ਮੰਗ ਕੀਤੀ ਕਿ ਯੀਸ਼ੂ ਪਰਮੇਸ਼ਵਰ ਦੀ ਸਹੁੰ ਖਾਵੇ ਅਤੇ ਉਹਨਾਂ ਨੂੰ ਦੱਸੇ ਕਿ ਉਹ ਪਰਮੇਸ਼ਵਰ ਦਾ ਪੁੱਤਰ ਮਸੀਹ ਹੈ। ਮੱਤੀ ਅਧਿਆਇ 26 ਆਇਤ 62 ਅਤੇ 63। ਯੀਸ਼ੂ ਨੇ ਉੱਤਰ ਦਿੱਤਾ, ਹਾਂ, ਜਿਸ ਤਰ੍ਹਾਂ ਤੂੰ ਕਹਿੰਦਾ ਹੈ ਇਸੇ ਤਰ੍ਹਾਂ ਹੀ ਹੈ, ਅਤੇ ਭਵਿੱਖ ਵਿੱਚ ਤੂੰ ਮੈਨੂੰ, ਅਰਥਾਤ ਮਨੁੱਖ ਦੇ ਪੁੱਤਰ ਨੂੰ, ਸਾਮਰਥ ਦੇ ਸਥਾਨ ਉੱਤੇ ਪਰਮੇਸ਼ਵਰ ਦੀ ਦਾਹਿਨੀ ਓਰ ਬੈਠੇ ਅਤੇ ਸਵਰਗ ਦੇ ਬਾਦਲਾਂ ਤੋਂ ਲੋਟਦਾ ਹੋਏ ਦੇਖੇਂਗਾ। ਮੱਤੀ ਅਧਿਆਇ 26 ਆਇਤ 64। ਯੀਸ਼ੂ ਨੇ ਭਵਿੱਖਵਕਤਾ ਦਾਨੀਏਲ ਤੋਂ ਇੱਕ ਅੰਸ਼ ਦਾ ਉਲੇਖ ਕੀਤਾ, ਜਿੱਥੇ ਮਨੁੱਖ ਦੇ ਪੁੱਤਰ ਨੂੰ ਈਸ਼ਵਰੀ ਨਿਆਂਕਰਤਾ ਦੇ ਰੂਪ ਵਿੱਚ ਦਿਖਾਇਆ ਗਿਆ ਹੈ, ਜਿਸ ਨੂੰ ਅਨੰਤ ਪ੍ਰਭੁਤਵ ਦਿੱਤਾ ਜਾਵੇਗਾ। ਦਾਨੀਏਲ ਅਧਿਆਇ 7 ਆਇਤ 13 ਅਤੇ 14। ਮੈਂ ਇੱਕ ਅਜਿਹੇ ਵਿਅਕਤੀ ਨੂੰ ਦੇਖਿਆ ਜੋ ਸਵਰਗ ਦੇ ਬਾਦਲਾਂ ਦੇ ਨਾਲ ਆਉਣ ਵਾਲੇ ਮਨੁੱਖ ਦੇ ਪੁੱਤਰ ਦੀ ਤਰ੍ਹਾਂ ਦਿਖਦਾ ਸੀ। ਉਹ ਪ੍ਰਾਚੀਨ ਦੇ ਕੋਲ ਗਿਆ ਅਤੇ ਉਸ ਦੀ ਉਪਸਥਿਤੀ ਵਿੱਚ ਲਿਆਇਆ ਗਿਆ। ਉਸ ਨੂੰ ਦੁਨੀਆ ਦੇ ਸਾਰੇ ਰਾਸ਼ਟਰਾਂ ਉੱਤੇ ਅਧਿਕਾਰ, ਸਨਮਾਨ, ਸ਼ਾਹੀ ਸ਼ਕਤੀ ਦਿੱਤੀ ਗਈ ਸੀ ਤਾਂ ਕਿ ਹਰ ਜਾਤੀ ਅਤੇ ਰਾਸ਼ਟਰ ਅਤੇ ਭਾਸ਼ਾ ਦੇ ਲੋਕ ਉਸ ਦੀ ਆਗਿਆ ਦਾ ਪਾਲਨ ਕਰਨ। ਉਸ ਦਾ ਸ਼ਾਸਨ ਅਨੰਤ ਹੈ। ਇਹ ਕਦੇ ਵੀ ਸਮਾਪਤ ਨਹੀਂ ਹੋਵੇਗਾ। ਉਸ ਦਾ ਰਾਜ ਕਦੇ ਵੀ ਨਸ਼ਟ ਨਹੀਂ ਹੋਵੇਗਾ। ਸਾਡੇ ਕੋਲ ਅਗਲੇ ਹਫ਼ਤੇ ਚਰਚਾ ਕਰਨ ਦੇ ਲਈ ਹੋਰ ਵੀ ਬਹੁਤ ਕੁਝ ਹੈ, ਲੇਕਿਨ ਜਿਸ ਤਰ੍ਹਾਂ ਹੀ ਅਸੀਂ ਸੰਦੇਸ਼ ਨੂੰ ਸਮਾਪਤ ਕਰਦੇ ਹਾਂ, ਇਹਨਾਂ ਪੁਆਇੰਟਸ ਉੱਤੇ ਵਿਚਾਰ ਕਰੋ। ਇਹਨਾਂ ਵਿੱਚੋਂ ਬਹੁਤ ਕੁਝ ਸਾਡੀ ਸਮਝ ਤੋਂ ਪਰੇ ਹੈ। ਯੀਸ਼ੂ ਦੇ ਗਵਾਹਾਂ ਨੇ ਇਸ ਨੂੰ ਸਮਝਣ ਦੀ ਕੋਸ਼ਿਸ਼ ਨਹੀਂ ਕੀਤੀ। ਉਹਨਾਂ ਨੇ ਬਸ ਇਹ ਸਵੀਕਾਰ ਕੀਤਾ ਕਿ ਯੀਸ਼ੂ ਅਨੰਤ ਦਿਵਯ ਵਿਅਕਤਿਤਵ ਹੈ ਅਤੇ ਹਮੇਸ਼ਾ ਰਹੇਗਾ। ਇਮਾਨੂਏਲ, ਯਾਨੀ ਪਰਮੇਸ਼ਵਰ ਸਾਡੇ ਨਾਲ ਹੈ। ਇੱਕ ਦਿਵਯ ਮਨੁੱਖ ਜੋ ਪਰਮੇਸ਼ਵਰ ਹੁੰਦੇ ਹੋਏ ਵੀ ਸਾਡੇ ਲਈ ਮਨੁੱਖ ਬਣਿਆ। ਪ੍ਰਭੂ ਤੁਹਾਨੂੰ ਸਭ ਨੂੰ ਆਸ਼ੀਸ਼ ਦੇਵੇ। ਆਮੀਨ।